ਗੁਰਦਾਸਪੁਰ ਵਿਖੇ ਸ਼੍ਰੀ ਹਰਿਗੋਬਿੰਦਪੁਰ ਰੋਡ ਤੇ ਪਿੰਡ ਸੁਲਤਾਨਪੁਰ ਨੇੜੇ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਿੱਪਰ ਅਗਲਾ ਟਾਇਰ ਫਟਣ ਕਾਰਨ ਦੁਰਘਟਨਾਗ੍ਰਸਤ ਹੋ ਗਿਆ ਤੇ ਸੜਕ ਦੇ ਕਿਨਾਰੇ ਉੱਗੇ ਦੋ ਦਰਖਤਾਂ ਦੇ ਵਿੱਚ ਜਾ ਟਕਰਾਇਆ। ਦੱਸ ਦਈਏ, ਟਿੱਪਰ ਰੇਤ ਦੇ ਨਾਲ ਭਰਿਆ ਹੋਇਆ ਸੀ ਅਤੇ ਅ, ਕਿੰਨਾ ਤੇਜ਼ ਹੋਵੇਗਾ ਇਸ ਦਾ ਅੰਦਾਜ਼ਾ ਤੁਸੀਂ ਇਸ ਤੋਂ ਲਗਾ ਸਕਦੇ ਹੋ ਕਿ ਅ, ਦਰਖਤਾਂ ਦੇ ਨਾਲ ਟਕਰਾਉਣ ਉਪਰੰਤ ਟਿੱਪਰ ਦੇ ਅਗਲੇ ਹਿੱਸੇ ਦੇ ਪਰਖੱਚੇ ਤੱਕ ਜਿਹੜੇ ਨੇ ਉੱਡ ਗਏ ਨੇ ਤੇ ਇਸ ਵਿੱਚ ਅ, ਕਾਫੀ ਰੇਤ ਵੀ ਜਿਹੜੀ ਹੈ ਉਹ ਖਿਲਰ ਗਈ ਹੈ। ਤੇ ਜਾਣਕਾਰੀ ਅਨੁਸਾਰ ਡਰਾਈਵਰ ਨੇ ਜਦੋਂ ਅ, ਮਹਿਸੂਸ ਕਰ ਲਿਆ ਕਿ ਟਿੱਪਰ ਉਸਦੇ ਕੰਟਰੋਲ ਤੋਂ ਬਾਹਰ ਹੋ ਗਿਆ ਤਾਂ ਉਸਨੇ ਤੁਰੰਤ ਹੀ ਬਾਰੀ ਖੋਲ ਕੇ ਛਲਾਂਗ ਲਗਾ ਦਿੱਤੀ, ਜਿਸ ਕਾਰਨ ਉਸਦੀ ਜਾਨ ਬਚ ਗਈ। ਤੇ ਬਾਅਦ ਵਿੱਚ ਇੱਕ ਹੋਰ ਟਰਾਲੀ ਅ, ਜਿਹੜੀ ਹੈ ਉਹ ਉਹ ਮੰਗਾ ਕੇ ਟਿੱਪਰ ਵਿੱਚੋਂ ਜਿਹੜੀ ਰੇਤ ਹੈ ਉਹ ਲੱਦ ਕੇ ਜੇਸੀਬੀ ਦੀ ਸਹਾਇਤਾ ਦੇ ਨਾਲ ਟਿੱਪਰ ਨੂੰ ਕੱਢਿਆ ਗਿਆ। ਟਿੱਪਰ ਵਿੱਚ ਪਠਾਨਕੋਟ ਦੇ ਇੱਕ ਕ੍ਰੈਸ਼ਰ ਤੋਂ ਰੇਤ ਲੱਦ ਕੇ ਅ, ਗੁਮਾਨ ਵਿਖੇ ਭੇਜੀ ਜਾ ਰਹੀ ਸੀ। ਤੇ ਉੱਥੇ ਹੀ ਜਾਣਕਾਰੀ ਦਿੰਦਿਆਂ ਕ੍ਰੈਸ਼ਰ ਦੇ ਅ, ਕਰਿੰਦਿਆਂ ਮਲਕੀਤ ਅਤੇ ਸਨੀ ਨੇ ਦੱਸਿਆ ਹੈ ਕਿ ਪਠਾਨਕੋਟ ਦੇ ਇੱਕ ਕ੍ਰੈਸ਼ਰ ਤੋਂ ਰੇਤ ਲੱਦ ਕੇ ਉਹ ਟਿੱਪਰ ਵਿੱਚ ਗੁਮਾਨ ਵਿਖੇ ਲੈ ਕੇ ਜਾ ਰਹੇ ਸਨ, ਭੇਜੀ ਜਾ ਰਹੀ ਸੀ ਤੇ ਟਿੱਪਰ ਨੂੰ ਰਣਜੀਤ ਸਿੰਘ ਚਲਾ ਰਿਹਾ ਸੀ ਤੇ ਸਵੇਰੇ ਪੰਜ ਵਜੇ ਦੇ ਕਰੀਬ ਟਿੱਪਰ ਦਾ ਟਾਇਰ ਫਟ ਗਿਆ ਤੇ ਡਰਾਈਵਰ ਦਾ ਅ, ਉਸ ਤੇ ਜਿਹੜਾ ਹੈ ਕੰਟਰੋਲ ਜਿਹੜਾ ਹੈ ਉਹ ਨਹੀਂ ਰਿਹਾ, ਜਿਸ ਕਾਰਨ ਟਿੱਪਰ ਸੜਕ ਕਿਨਾਰੇ ਦਰਖਤਾਂ ਦੇ ਨਾਲ ਜਾ ਟਕਰਾਇਆ ਤੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਦੁਰਘਟਨਾ ਵਿੱਚ ਜਾਨੀ ਨੁਕਸਾਨ ਤੋਂ ਤੇ ਬਚਾਅ ਹੋ ਗਿਆ ਹੈ, ਪਰ ਹੁਣ ਰੇਤ ਦੀ ਇੱਕ ਟਰਾਲੀ ਜਿਹੜੀ ਹੈ ਅ, ਰੇਤ ਦੀ ਟਰਾਲੀ ਨੂੰ ਭਰ ਕੇ ਜਿਹੜਾ ਹੈ ਉਹ ਰੇਤ ਲੱਦੀ ਜਾ ਰਹੀ ਹੈ ਤੇ ਗੁਮਾਨ ਭੇਜੀ ਜਾ ਰਹੀ ਹੈ, ਜਦਕਿ ਟਿੱਪਰ ਨੂੰ ਜੇਸੀਬੀ ਦੀ ਸਹਾਇਤਾ ਦੇ ਨਾਲ ਕੱਢ ਕੇ ਵਾਪਸ ਲੈ ਜਾਂਦਾ ਜਾਵੇ।
ਨਹੀਂ ਸਾਰ ਨਾਲ ਭਾਜੀ ਆਉਂਦੇ ਸੀ ਤੇ ਉਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ ਗੱਡੀ ਟੁੱਟ ਗਈ ਔਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ, ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਰ ਪੰਜ ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ 'ਚ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ ਆਪਣਾ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ? ਹਾਂਜੀ।
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ,
ਹਾਂਜੀ ਹਾਂਜੀ।
ਹੂੰ ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ ਉਹਦੇ ਤੇ
ਸਾਨੂੰ ਨਹੀਂ। ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।
ਗੁਰਦਾਸਪੁਰ ਵਿਖੇ ਸ਼੍ਰੀ ਹਰਿਗੋਬਿੰਦਪੁਰ ਰੋਡ ਤੇ ਪਿੰਡ ਸੁਲਤਾਨਪੁਰ ਨੇੜੇ ਸਵੇਰੇ ਤੜਕਸਾਰ ਪੰਜ ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਟਿੱਪਰ ਅਗਲਾ ਟਾਇਰ ਫਟਣ ਕਾਰਨ ਦੁਰਘਟਨਾਗ੍ਰਸਤ ਹੋ ਗਿਆ ਤੇ ਸੜਕ ਦੇ ਕਿਨਾਰੇ ਉੱਗੇ ਦੋ ਦਰਖਤਾਂ ਦੇ ਵਿੱਚ ਜਾ ਟਕਰਾਇਆ। ਦੱਸ ਦਈਏ, ਟਿੱਪਰ ਰੇਤ ਦੇ ਨਾਲ ਭਰਿਆ ਹੋਇਆ ਸੀ ਅਤੇ ਅ, ਕਿੰਨਾ ਤੇਜ਼ ਹੋਵੇਗਾ ਇਸ ਦਾ ਅੰਦਾਜ਼ਾ ਤੁਸੀਂ ਇਸ ਤੋਂ ਲਗਾ ਸਕਦੇ ਹੋ ਕਿ ਅ, ਦਰਖਤਾਂ ਦੇ ਨਾਲ ਟਕਰਾਉਣ ਉਪਰੰਤ ਟਿੱਪਰ ਦੇ ਅਗਲੇ ਹਿੱਸੇ ਦੇ ਪਰਖੱਚੇ ਤੱਕ ਜਿਹੜੇ ਨੇ ਉਹ ਉੱਡ ਗਏ ਨੇ ਤੇ ਇਸ ਵਿੱਚ ਅ, ਕਾਫੀ ਰੇਤ ਵੀ ਜਿਹੜੀ ਹੈ ਉਹ ਖਿਲਰ ਗਈ ਹੈ। ਤੇ ਜਾਣਕਾਰੀ ਅਨੁਸਾਰ ਡਰਾਈਵਰ ਨੇ ਜਦੋਂ ਅ, ਮਹਿਸੂਸ ਕਰ ਲਿਆ ਕਿ ਟਿੱਪਰ ਉਸਦੇ ਕੰਟਰੋਲ ਤੋਂ ਬਾਹਰ ਹੋ ਗਿਆ ਤਾਂ ਉਸਨੇ ਤੁਰੰਤ ਹੀ ਬਾਰੀ ਖੋਲ ਕੇ ਛਲਾਂਗ ਲਗਾ ਦਿੱਤੀ, ਜਿਸ ਕਾਰਨ ਉਸਦੀ ਜਾਨ ਬਚ ਗਈ। ਤੇ ਬਾਅਦ ਵਿੱਚ ਇੱਕ ਹੋਰ ਟਰਾਲੀ ਅ, ਜਿਹੜੀ ਹੈ ਉਹ ਉਹ ਮੰਗਾ ਕੇ ਟਿੱਪਰ ਵਿੱਚੋਂ ਜਿਹੜੀ ਰੇਤ ਹੈ ਉਹ ਲੱਦ ਕੇ ਜੇਸੀਬੀ ਦੀ ਸਹਾਇਤਾ ਦੇ ਨਾਲ ਟਿੱਪਰ ਨੂੰ ਕੱਢਿਆ ਗਿਆ। ਟਿੱਪਰ ਵਿੱਚ ਪਠਾਨਕੋਟ ਦੇ ਇੱਕ ਕ੍ਰੈਸ਼ਰ ਤੋਂ ਰੇਤ ਲੱਦ ਕੇ ਅ, ਗੁਮਾਨ ਵਿਖੇ ਭੇਜੀ ਜਾ ਰਹੀ ਸੀ। ਤੇ ਉੱਥੇ ਹੀ ਜਾਣਕਾਰੀ ਦਿੰਦਿਆਂ ਕ੍ਰੈਸ਼ਰ ਦੇ ਅ, ਕਰਿੰਦਿਆਂ ਮਲਕੀਤ ਅਤੇ ਸਨੀ ਨੇ ਦੱਸਿਆ ਹੈ ਕਿ ਪਠਾਨਕੋਟ ਦੇ ਇੱਕ ਕ੍ਰੈਸ਼ਰ ਤੋਂ ਰੇਤ ਲੱਦ ਕੇ ਉਹ ਟਿੱਪਰ ਵਿੱਚ ਗੁਮਾਨ ਵਿਖੇ ਲੈ ਕੇ ਜਾ ਰਹੇ ਸਨ, ਭੇਜੀ ਜਾ ਰਹੀ ਸੀ ਤੇ ਟਿੱਪਰ ਨੂੰ ਰਣਜੀਤ ਸਿੰਘ ਚਲਾ ਰਿਹਾ ਸੀ। ਤੇ ਸਵੇਰੇ ਪੰਜ ਵਜੇ ਦੇ ਕਰੀਬ ਟਿੱਪਰ ਦਾ ਟਾਇਰ ਫਟ ਗਿਆ ਤੇ ਡਰਾਈਵਰ ਦਾ ਅ, ਉਸ ਤੇ ਜਿਹੜਾ ਹੈ ਕੰਟਰੋਲ ਜਿਹੜਾ ਹੈ ਉਹ ਨਹੀਂ ਰਿਹਾ, ਜਿਸ ਕਾਰਨ ਟਿੱਪਰ ਸੜਕ ਕਿਨਾਰੇ ਦਰਖਤਾਂ ਦੇ ਨਾਲ ਜਾ ਟਕਰਾਇਆ ਤੇ ਬੁਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਗਿਆ। ਦੁਰਘਟਨਾ ਵਿੱਚ ਜਾਨੀ ਨੁਕਸਾਨ ਤੋਂ ਤੇ ਬਚਾਅ ਹੋ ਗਿਆ ਹੈ, ਪਰ ਹੁਣ ਰੇਤ ਦੀ ਇੱਕ ਟਰਾਲੀ ਜਿਹੜੀ ਹੈ ਅ, ਰੇਤ ਦੀ ਟਰਾਲੀ ਨੂੰ ਭਰ ਕੇ ਜਿਹੜਾ ਹੈ ਉਹ ਰੇਤ ਲੱਦੀ ਜਾ ਰਹੀ ਹੈ ਤੇ ਗੁਮਾਨ ਭੇਜੀ ਜਾ ਰਹੀ ਹੈ, ਜਦਕਿ ਟਿੱਪਰ ਨੂੰ ਜੇਸੀਬੀ ਦੀ ਸਹਾਇਤਾ ਦੇ ਨਾਲ ਕੱਢ ਕੇ ਵਾਪਸ ਲੈ ਜਾਂਦਾ ਜਾਵੇ।
ਮਨੇਰ ਸਾਹਿਬ ਨਾਲ ਭਾਜੀ ਆਉਂਦੇ ਸੀ ਤੇ ਉੱਧਰੋਂ ਟਾਇਰ ਫਟਣ ਕਾਰਨ ਇੱਧਰ ਨੂੰ ਗੱਡੀ ਸਲਿੱਪ ਹੋ ਗਈ, ਇੱਧਰ ਨੂੰ ਨਿਕਲ ਗਈ, ਬਚਾਅ ਨਹੀਂ ਹੋਇਆ।
ਤੇ ਨੁਕਸਾਨ ਤੇ ਨਹੀਂ ਹੋਇਆ ਕੋਈ?
ਬੰਦੇ, ਗੱਡੀ ਟੁੱਟ ਗਈ, ਹੋਰ ਬੰਦੇ ਤੇ ਚਲੋ ਬਚ ਗਏ।
ਰਣਜੀਤ ਚਲਾਉਂਦਾ ਸੀ ਗੱਡੀ, ਇਹ ਨਾ ਅ, ਟਾਇਰ ਫਟਣ ਕਾਰਨ ਨਾ ਗੱਡੀ ਖਿੱਚ ਕੇ ਇੱਧਰ ਨੂੰ ਰੋਖਾਂ ਵੱਲ ਨੂੰ ਲੈ ਗਈ ਤੇ ਮਨੇਰ ਸਾਹਿਬ ਨਾਲ ਪਠਾਨਕੋਟ ਤੋਂ ਲੋਡ ਕਰਕੇ ਆ ਰਹੇ ਸੀ ਰੇਤਾ।
ਹਾਂ, ਕਿੱਥੇ ਜਾ ਰਹੇ ਸੀ?
ਇਹ ਇੱਧਰ ਜਾ ਰਹੇ ਘਮਾਣੀ।
ਕਿੱਥੋਂ ਦੀ ਗੱਡੀ ਹੈ?
ਇਹ ਢਪਈ ਪਿੰਡ ਦੀ ਜੀ।
ਤੇ ਕਿੰਨੇ ਕੁ ਵਜੇ ਦਾ ਹਾਦਸਾ?
ਇਹ ਪੰਜ ਮਨੇਰ ਸਾਹਿਬ ਪੰਜ ਵਜੇ ਦਾ।
ਸਵੇਰੇ?
ਹਾਂਜੀ।
ਤੇ ਡਰਾਈਵਰ ਦੇ ਸੱਟ ਤੇ ਨਹੀਂ ਲੱਗੀ? ਕਿੰਨੇ ਜਾਣੇ ਸੀ ਗੱਡੀ 'ਚ?
ਨਹੀਂ ਨਹੀਂ, ਸੱਟ ਸੂਟ ਤੋਂ ਬਚਾਅ ਭਾਜੀ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਗੱਡੀ ਦਾ ਨੁਕਸਾਨ ਹੋਇਆ।
ਗੱਡੀ ਦੀ ਹੈ ਇੰਸ਼ੋਰੈਂਸ ਵਗੈਰਾ ਲਈ ਆ ਫੋਟੋ ਫੋਟੋ? ਹਾਂਜੀ।
ਨਹੀਂ ਸਰ, ਇਹਦੇ ਮਾਲਕ ਨੂੰ ਪਤਾ ਜੇ,
ਹਾਂਜੀ ਹਾਂਜੀ।
ਹੂੰ ਤੇ ਹੁਣ ਇਹ ਦੂਸਰੀ ਗੱਡੀ 'ਚ ਰੇਤ ਲ- ਲੱਦ ਕੇ ਉਹਦੇ ਤੋਂ
ਸਾਨੂੰ ਨਹੀਂ। ਹਾਂਜੀ, ਇਹ ਟਰਾਲੀ ਤੇ ਲੋਡ ਕਰਕੇ ਵਾਪਸੀ ਲੈ ਕੇ ਚੱਲੇ, ਆਪਣੀ ਗੱਡੀ ਕਢਾਉਣ ਲੱਗੇ ਨਾ, ਇੱਥੋਂ ਕਰੇਨ ਮੰਗਾਈ ਹੈ।
ਵਾਪਸੀ ਲੈ ਕੇ ਜਾਣੀ ਹੈ ਜਾਂ ਉਹਨੂੰ ਜਿਹਦੇ ਜਾ ਰਹੀ ਸੀ ਉੱਥੇ ਜਾਣੀ?
ਨਹੀਂ ਨਹੀਂ, ਵਾਪਸੀ ਲੈ ਕੇ ਜਾਣਗੇ, ਕੰਮ ਤੇ ਲਾਉਣਗੇ ਗੱਡੀ ਏਜੰਸੀ ਏਜੰਸੀ। ਹਾਂਜੀ।